ਪਾਰਲੀਮੈਂਟ 'ਚ ਜਿਹੜੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ ਭੈਣ ਤੇ ਕਾਂਗਰਸ ਦੀ ਵੱਡੀ ਆਗੂ ਹੈ, ਉਹਨੇ ਸਿੱਧਾ ਕਿਹਾ, ਉਹ ਕਹਿੰਦੀ ਇੰਨੀ ਜ਼ਿਆਦਾ ਬਦਤਮੀਜ਼ੀ America ਨੇ ਕੀਤੀ ਹੈ ਤੇ Modi ਸਾਹਿਬ ਕਹਿੰਦੇ ਨੇ ਕਿ America ਦਾ ਰਾਸ਼ਟਰਪਤੀ Trump ਮੇਰਾ ਮਿੱਤਰ ਹੈ, ਤੇ ਕਹਿੰਦੀ ਫਿਰ ਆਪਣੇ ਮਿੱਤਰ ਨੂੰ ਰੋਕ ਨਹੀਂ ਸਕਦੇ ਸੀ? ਔਰ ਉਧਰ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ, ਉਹਨਾਂ ਨੇ ਤਾਂ ਬੜਾ ਹੀ ਅਜੀਬ ਬਿਆਨ ਦੇ ਦਿੱਤਾ। ਉਹ ਸੱਚਮੁੱਚ ਬੜਾ ਹੀ ਬੇਸ਼ਰਮੀ ਭਰਿਆ ਕਿਹਾ ਜਾ ਸਕਦਾ ਹੈ। ਉਹਨੇ ਆਪਣੀ ਗਲਤੀ ਮੰਨਣ ਦੀ ਬਜਾਏ ਅੰਕੜੇ ਗਿਣਾਉਣ ਲੱਗ ਪਏ। ਵਿਦੇਸ਼ ਮੰਤਰੀ ਸਾਹਿਬ ਕਹਿੰਦੇ, ਦੇਖੋ ਜੀ, America ਤਾਂ ਐਂ ਹੀ ਕਰਦਾ ਹੈ, America ਦੀ ਤਾਂ ਨੀਤੀ ਐਵੇਂ ਹੀ ਆ, America ਤਾਂ ਹੱਥਕੜੀਆਂ ਬੇੜੀਆਂ ਲਾ ਕੇ ਭੇਜਦਾ ਹੁੰਦਾ ਹੈ। ਔਰ ਫਿਰ ਜਿਹੜੇ ਉਹਨਾਂ ਨੇ ਗੱਲਾਂ ਬੋਲੀਆਂ, ਕਹਿੰਦੇ ਵੇਖੋ ਜੀ, America ਨੇ ਅੱਜ ਤੋਂ ਨਹੀਂ, 2009 ਤੋਂ ਹੁਣ ਤੱਕ America ਤਾਂ ਡਿਪੋਰਟ ਕਰ ਰਿਹਾ ਹੈ। ਔਰ ਫਿਰ ਉਹਨਾਂ ਨੇ ਉੱਥੇ ਲਿਸਟ ਪੜ੍ਹਤੀ। ਤੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ ਕਿ ਵਿਸ਼ਵ ਗੁਰੂ ਬਣਾਤਾ। ਵਿਸ਼ਵ ਗੁਰੂ ਉਹ ਨੇ ਜਿਨ੍ਹਾਂ ਵੱਲ ਤੁਹਾਡੇ ਮੁੰਡੇ ਕੁੜੀਆਂ ਦੁਖੀ ਹੋ ਕੇ ਜਾ ਰਹੇ ਨੇ, ਕਿ ਵਿਸ਼ਵ ਗੁਰੂ ਤੁਸੀਂ ਹੋ ਜਿਨ੍ਹਾਂ ਦੇ ਜਾ ਰਹੇ ਨੇ?